ਅੱਜ ਡਾਕਟਰ ਰਾਏ ਬਹਾਦਰ ਮਥੁਰਾ ਦਾਸ ਦੀ ਯਾਦ ਦੇ ਵਿੱਚ ਆਈ ਕੈਂਪ ਲੱਗ ਰਿਹਾ ਹੈਗਾ, 14ਵਾਂ ਆਈ ਕੈਂਪ ਹੈ, ਕੀ ਕਹੋਗੇ?
ਪਹਿਲਾਂ ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਮੋਗਾ ਸ਼ਹਿਰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕਿ ਡਾਕਟਰ ਮਥੁਰਾ ਦਾਸ ਦੀ ਯਾਦ ਨੂੰ ਜਿਹੜਾ ਸਮਰਪਿਤ ਅੱਜ ਅੱਖਾਂ ਦਾ ਜਿਹੜਾ ਆਯੋਜਿਤ ਕੈਂਪ ਲਗਾਇਆ ਗਿਆ ਹੈ, ਕਿਉਂਕਿ ਇੱਕ ਬਹੁਤ ਵੱਡੀ ਸ਼ਖਸੀਅਤ ਸੀਗੀ ਜਿਹੜਾ ਕਿ ਅੱਜ ਸਿਵਲ ਹਸਪਤਾਲ ਵੀ ਉਹਨਾਂ ਦੇ ਨਾਂ 'ਤੇ ਜਿਹੜਾ ਕਿ ਕੋਈ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਕਿਉਂਕਿ ਬਹੁਤ ਹੀ ਸ਼ਲਾਘਾਯੋਗ ਕਦਮ ਆ ਜਿਹੜੇ ਕਿ ਇਹ ਵੀਰ ਸਾਡੇ ਬਾਂਸਲ ਸਾਹਿਬ ਜਾਂ ਹੋਰ ਵੀ ਜਿਹੜੀਆਂ ਸੰਸਥਾਵਾਂ ਜਿਹੜੀਆਂ ਕਿ ਰਲ ਮਿਲ ਕੇ ਜਿਹੜਾ ਕਿ ਅੱਜ ਵੱਡੀ ਮਾਤਰਾ 'ਤੇ ਜਿਹੜਾ ਕਿ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮੈਂ ਇਹ ਕਹਿ ਸਕਦਾ ਵਾਂ ਕਿਹੜੇ ਕਿ ਚਾਹੇ ਅੱਖਾਂ ਦੀ ਜਾਂਚ ਹੋਵੇ, ਚਾਹੇ ਐਨਕਾਂ ਹੋਣ, ਚਾਹੇ ਆਪਰੇਸ਼ਨ ਹੋਵੇ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਹਰ ਮਸ਼ੀਨ ਮੌਜੂਦ ਹੈ ਇਸ ਟਾਈਮ, ਕਿਉਂਕਿ ਡਾਕਟਰ ਸਾਹਿਬਾਨ ਦੀ ਟੀਮ ਵੀ ਪੂਰੀ ਮੌਜੂਦ ਹੈ, ਜਿੱਥੇ ਕਿ ਹੋਰ ਵੀ ਧਾਰਮਿਕ ਅਤੇ ਸਮਾਜਿਕ ਜਿਹੜੀਆਂ ਹੋਰ ਅਹੁਦੇਦਾਰ ਸੈਣੀ ਸਾਹਿਬ ਨੇ ਵੀ ਬਹੁਤ ਵਿਸਥਾਰ ਦੇ ਪੂਰਵਕ ਸਮਝਾਇਆ, ਕਿਉਂਕਿ ਦੱਸਿਆ, ਕਿਉਂਕਿ ਹਰ ਸ਼ਖਸੀਅਤ ਸ਼ਲਾਘਾਯੋਗ ਆ, ਹਰ ਕਦਮ ਬੁਲਾਰਾ ਹਰ ਸ਼ਲਾਘਾਯੋਗ ਕੰਮ ਕਰਦਾ ਹੈ। ਤੇ ਜਿੱਥੇ ਮੋਗੇ ਸ਼ਹਿਰ ਦੀਆਂ ਜਿੰਨੀਆਂ ਕੁ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਹਰੇਕ ਹੀ ਯੋਗਦਾਨ ਪਾਉਂਦਾ ਹੈ, ਜਿੱਥੇ ਅੱਜ ਵੱਡੀ ਮਾਤਰਾ ਦੇ ਵਿੱਚ ਮੈਂ ਕਹਿ ਸਕਦਾ ਜਿਹੜੇ ਕਿ ਅੱਖਾਂ ਦਾ ਕੈਂਪ, ਕਿਉਂਕਿ ਕੈਂਪ ਲੱਗਦੇ ਵੇਖੇ ਆ ਪਰ ਬਹੁਤ ਛੋਟੀ ਮਾਤਰਾ ਲੱਗਾ। ਅੱਜ ਮਥੁਰਾ ਦਾਸ ਜਿਹੜੇ ਕਿ ਹਸਪਤਾਲ ਦੀ ਯਾਦ ਜਿਹੜਾ ਉਸ ਸਮਰਪਿਤ ਉਸ ਵੀਰ ਦੀ ਯਾਦ ਦੇ ਵਿੱਚ ਬਹੁਤ ਵੱਡਾ ਜਿਹੜਾ ਅੱਜ ਕੈਂਪ ਸਿਵਲ ਹਸਪਤਾਲ ਵਿੱਚ ਆਯੋਜਿਤ ਕੀਤਾ ਵਾ। ਧੰਨਵਾਦ ਕਰਦਾ ਇਹਨਾਂ ਮੈਂ ਸਮੁੱਚੀ ਟੀਮ ਦਾ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਔਰ ਅਰਦਾਸ ਕਰਦਾ ਇਹਨਾਂ ਭਰਾਵਾਂ ਨੂੰ ਵੀ ਹਮੇਸ਼ਾ ਹੀ ਇਹੋ ਜਿਹੇ ਕੈਂਪ ਲੱਗਦੇ ਰਹਿਣ ਤੇ ਇਹਨਾਂ ਨੂੰ ਮੈਂ ਸਲਾਮ ਕਰਦਾ, ਇਹਨਾਂ ਦੀ ਕਾਮਨਾ ਪੂਰੀ ਕਰਨ ਪਰਮਾਤਮਾ ਤੇ ਹੋਰ ਵੀ ਜਿਹੜੇ ਅੱਗੇ ਤੋਂ ਕੈਂਪ ਜਿਹੜੇ ਲਗਾਉਂਦੇ ਰਹਿਣ।
ਦੇਖੋ ਸਰ, ਇਹ 14ਵਾਂ ਜਿਹੜਾ ਹੈਗਾ ਆਈ ਕੈਂਪ ਹੈਗਾ, ਫ੍ਰੀ ਆਈ ਕੈਂਪ ਜਿਹੜਾ ਹੈਗਾ, ਇਹਦੇ ਵਿੱਚ ਜਿਹੜਾ ਲਗਾਇਆ ਗਿਆ ਹੈ ਭਾਰਤੀ ਜਾਗਰਤੀ ਮੰਚ ਦੁਆਰਾ ਇਹ ਆਰਗੇਨਾਈਜ਼ ਕੀਤਾ ਜਾਂਦਾ ਇਨ ਦੀ ਮੈਮਰੀ ਆਫ ਸ਼੍ਰੀ ਮਥੁਰਾ ਦਾਸ ਪਾਹਵਾ ਜੀ, ਕਿਉਂਕਿ ਇੱਕ ਬਹੁਤ ਹੀ ਵੱਡੀ ਸ਼ਖਸੀਅਤ ਸਨ ਜਿਨ੍ਹਾਂ ਦੇ ਨਾਂ ਤੇ ਹਸਪੀਟਲ ਆ ਜਿੱਥੇ ਆਪਾਂ ਖੜ੍ਹੇ ਹਾਂ ਸਰਕਾਰੀ ਹਸਪਤਾਲ, ਇਹ ਵੀ ਉਹਨਾਂ ਦੇ ਨਾਂ ਤੇ ਹੀ ਨੋਮੀਨੇਟ ਹੈ। ਔਰ ਇਹ ਜਿਹੜਾ ਅੱਖਾਂ ਦਾ ਮੁਫਤ ਕੈਂਪ ਹੈ, ਇਹਦੇ ਨਾਲ ਤੁਸੀਂ ਦੇਖ ਰਹੇ ਹੋ ਕਿ 1200 1400 ਦੀ ਤਾਦਾਦ ਦੇ ਵਿੱਚ ਆਲਰੇਡੀ ਜਿਹੜੇ ਹੈਗੇ ਆ ਪੇਸ਼ੈਂਟਸ ਹੈਗੇ ਆ ਉਹ ਰਜਿਸਟਰਡ ਹੋ ਚੁੱਕੇ ਆ। ਔਰ ਤੁਸੀਂ ਦੇਖੋ ਇੱਕ ਹਿਊਜ ਲਾਈਨਾਂ ਲੱਗੀਆਂ ਹੋਈਆਂ ਨੇ, ਬਹੁਤ ਭਾਰੀ ਭੀੜ ਹੈ ਇੱਥੇ, ਜਿਹਦੇ ਵਿੱਚ ਮੁਫਤ ਐਨਕਾਂ ਲੱਗਣੀਆਂ ਨੇ, ਮੁਫਤ ਅੱਖਾਂ ਦਾ ਚੈੱਕਅਪ ਹੋਣਾ ਹੈ ਔਰ ਜਿਨ੍ਹਾਂ ਦਾ ਆਪਰੇਸ਼ਨ ਹੈ ਉਹ ਵੀ ਮੁਫਤ ਹੋਣਾ ਹੈ। ਔਰ ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਉਪਰਾਲਾ ਹੈ। ਔਰ ਜਿਵੇਂ ਸਾਡੇ ਜਿਹੜੇ ਚੇਅਰਮੈਨ ਨੇ ਭਾਰਤੀ ਜਾਗਰਤੀ ਮੰਚ ਦੇ ਡਾਕਟਰ ਦੀਪਕ ਕੋਛੜ ਜੀ, ਉਹ ਕੁਛ ਅਰਜੈਂਟ ਮੈਟਰ ਦੇ ਲਈ ਆਪਣੇ ਬੇਟੇ ਕੋਲ ਐਡਲੇਡ ਆਸਟ੍ਰੇਲੀਆ ਗਏ ਹੋਏ ਨੇ। ਉਹਨਾਂ ਨੇ ਉਚੇਚੇ ਤੌਰ 'ਤੇ ਮੈਨੂੰ ਕਿਹਾ ਸੀ, ਮੈਂ ਵੀ ਹਜੇ ਕੱਲ੍ਹ ਹੀ ਆਇਆ ਆਸਟ੍ਰੇਲੀਆ ਤੋਂ, ਉਹਨਾਂ ਨੇ ਮੈਨੂੰ ਕਿਹਾ ਸੀ ਕੈਂਪ ਤੋਂ ਪਹਿਲਾਂ ਪਹਿਲਾਂ ਤੁਸੀਂ ਪਹੁੰਚ ਜਿਓ, ਅਤੇ ਉਹਨਾਂ ਦੀ ਐਬਸੈਂਸ ਦੇ ਵਿੱਚ ਅਸੀਂ ਜਿਹੜਾ ਹੈਗਾ ਇਹ ਸਾਰਾ ਆਰਗੇਨਾਈਜ਼ ਕੀਤਾ। ਔਰ ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਭਾਰਤੀ ਜਾਗਰਤੀ ਮੰਚ ਦੁਆਰਾ, ਔਰ ਇੱਕ ਐਸੇ ਇਨਸਾਨ ਜਿਨ੍ਹਾਂ ਨੇ ਅੱਖਾਂ ਦੇ ਇਲਾਜ ਦੇ ਵਿੱਚ ਇੱਕ ਆਪਣਾ ਬਹੁਤ ਵੱਡਾ ਮੁੱਲਾ ਯੋਗਦਾਨ ਦਿੱਤਾ ਹੈ ਡਾਕਟਰ ਮਥੁਰਾ ਦਾਸ ਪਾਹਵਾ ਨੇ, ਮੈਂ ਸਮਝਦਾ ਉਹਨਾਂ ਨੂੰ ਯਾਦ ਕੀਤਾ ਜਾਣਾ ਇਸ ਸੰਦਰਭ ਦੇ ਵਿੱਚ, ਜਿੱਥੇ ਕਿ ਬਹੁਤ ਸਾਰੇ ਮਰੀਜ਼ਾਂ ਨੂੰ ਜਿਹੜੇ ਕਿ ਲੋੜਵੰਦ ਹਨ ਉਹਨਾਂ ਨੂੰ ਇਲਾਜ ਮੁਹੱਈਆ ਕਰਾਉਣਾ, ਆਪਰੇਸ਼ਨ ਮੁਹੱਈਆ ਕਰਾਉਣੇ ਔਰ ਐਨਕਾਂ ਮੁਹੱਈਆ ਕਰਾਉਣੇ, ਮੈਂ ਕਹਿੰਦਾ ਬਹੁਤ ਵੱਡਾ ਉਪਰਾਲਾ ਔਰ ਸਾਨੂੰ ਸਾਰੇ ਮੋਗਾ ਵਾਸੀਆਂ ਨੂੰ ਇਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਦੇਣਾ ਚਾਹੀਦਾ।